ਸਰ, ਇੱਕ ਛੋਟੀ ਜਿਹੀ ਬੇਨਤੀ ਪ੍ਰਮਾਣ ਕਰ ਦਿਓ ਸਰ।
ਛੋਟੀ ਬੇਨਤੀ ਬੇ ਬੇ ਚੱਲ ਸੁਣ ਲਓ।
ਬਿਲਡਿੰਗ ਬਿਲਡਿੰਗ ਵਾਇਲੇਸ਼ਨ ਦੇ ਖਿਲਾਫ ਮੇਰੀਆਂ ਅਨੇਕਾਂ ਕੰਪਲੇਂਟਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਸਰ। ਡੈਮੋਲੇਸ਼ਨ ਹੋਈਆਂ ਬਿਲਡਿੰਗਾਂ ਨੂੰ, ਸੀਲ ਬਿਲਡਿੰਗਾਂ ਨੂੰ ਖੋਲ ਕੇ ਸਰ ਹੋਟਲ ਬਣਾ ਦਿੱਤੇ ਗਏ ਨੇ
ਮੈਂ ਪਿੱਛੇ ਹੋ ਮੈਂ ਪਿੱਛੇ
ਚਲੋ, ਮੇਰੀ ਗੱਲ ਤਾਂ ਸੁਣ ਲਓ ਯਾਰ।
ਵਾਲ ਸਿਟੀ ਦੇ ਅੰਦਰ। ਹਾਂਜੀ ਹਾਂਜੀ
ਸੁਣ ਲਓ, ਸੁਣ ਲਓ, ਸੁਣ ਧਾਰੀਵਾਲ ਭਾਜੀ, ਪਿੱਛੇ ਆ ਜਾਓ।
ਤੁਸੀਂ ਏਦਾਂ ਕਰਿਓ, ਮੈਂ ਹਰਪ੍ਰੀਤ ਹੋਰਾਂ ਨੂੰ ਕਹਿੰਦਾ ਹੁਣੇ ਇਹਨਾਂ ਨਾਲ ਬੈਠ ਜਾਓ, ਇਹਨਾਂ ਨਾਲ ਲਾਓ ਜੀ ਦਸ।
ਸਰ, ਸੌ ਦੇ ਲਾਗੇ ਕੰਪਲੇਂਟਾਂ ਸਰ ਮੇਰੀਆਂ ਨੇ, ਸੌ ਦੇ ਲਾਗੇ ਮੇਰੀਆਂ ਕੰਪਲੇਂਟਾਂ ਨੇ।
ਕੋਈ ਗੱਲ ਨਹੀਂ, ਉਹ ਮੈਂ ਕਿਹਾ ਕੋਈ ਗੱਲ ਨਹੀਂ, ਬਹਿ ਜਾਂਦੇ ਤੇ ਨਾ ਹੁਣੇ ਕਰਾ ਦਿੰਦੇ, ਕੋਈ ਗੱਲ ਉਹ
ਭਾਜੀ, ਇੱਧਰ ਹੋ ਜਾਓ।
ਠੀਕ ਹੈ।
ਦੱਸ ਕੀ।
ਬਸ ਠੀਕ।
ਸਰ, ਮੇਰਾ ਲੈਟਰ ਰੱਖ ਲਓ ਇੱਕ। ਹੈਲੋ, ਇਹ ਯਾਦ ਰਹੂ ਤੁਹਾਨੂੰ।
ਲਓ, ਉੱਥੇ ਹੀ।
ਸਰ, ਕੀ ਨਾਮ ਹੈ ਜਿਹਦੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮਸਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਮੇਰਾ ਨਾਮ ਜੀ ਬਾਬਾ ਭਲਿੰਦਰਪਾਲ ਸਿੰਘ ਆ, ਮੈਂ ਇੱਕ ਸੋਸ਼ਲ ਵਰਕਰ ਔਰ ਆਰਟੀਆਈ ਐਕਟਿਵਿਸਟ ਹਾਂ।
ਹਾਂਜੀ, ਕੀ ਗੱਲ ਹੋਈ ਹੈ ਜੀ?
ਮੇਰੇ ਵੱਲੋਂ ਪਿਛਲੇ ਕਈ ਸਮਿਆਂ ਦੇ ਵਿੱਚ, ਦੋ ਹਜ਼ਾਰ ਬਾਈ ਦੀ ਗੱਲ ਕਰ ਲਈਏ ਤੇ ਮੈਂ ਸ- ਆਪਣਾ ਬਿਲਡਿੰਗ ਵਾਇਲੇਸ਼ਨ ਦੇ ਖਿਲਾਫ ਆਵਾਜ਼ ਚੁੱਕਦਾ ਹਾਂ। ਵਾਲਡ ਸਿਟੀ ਦੇ ਅੰਦਰ ਦੋ ਹਜ਼ਾਰ ਅਠਾਰਾਂ ਦੇ ਪਾਪਰਾ ਐਕਟ ਦੇ ਅਧੀਨ ਬਿਲਡਿੰਗ ਵਾਇਲੇਸ਼ਨ ਹੁੰਦੀ ਹੈ, ਉਹਦੇ ਬਾਰੇ ਮੇਰੇ ਵੱਲੋਂ ਲਗਾਤਾਰ ਸੈਂਟਰ ਹਲਕੇ ਦੇ ਵਿੱਚ ਕਾਫੀ ਸ਼ਿਕਾਇਤਾਂ ਪਾਈਆਂ ਜਾਂਦੀਆਂ, ਬਿਲਡਿੰਗਾਂ ਕੰਪਲੇਂਟਾਂ ਕੀਤੀਆਂ ਜਾਂਦੀਆਂ, ਪਰ ਸੰਬੰਧਿਤ ਮਿਊਨਸੀਪਲ ਕਾਰਪੋਰੇਸ਼ਨ ਦੇ ਐਮਟੀ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਮੇਰਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮੁੱਦਾ ਹੈਗਾ, ਉਹ ਹੈਗਾ ਸੈਂਟਰਲ ਹਲਕੇ ਨਾਲ। ਸੈਂਟਰ ਹਲਕੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾ ਦਿੱਤੇ ਗਏ ਨੇ। ਇਹੋ ਜਿਹੀਆਂ ਬਿਲਡਿੰਗਾਂ ਜਿਹੜੇ ਪਿਛਲੇ ਕਮਿਸ਼ਨਰ ਕੁਮਾਰ ਸੌਰਵ ਰਾਜ ਔਰ ਸੰਦੀਪ ਰਿਸ਼ੀ ਵੇਲੇ ਬਿਲਡਿੰਗਾਂ ਨੂੰ ਸੀਲ ਕੀਤਾ ਗਿਆ, ਡੈਮੋਲੇਸ਼ਨ ਤੱਕ ਕਾਰਵਾਈ ਕੀਤੀ ਗਈ। ਅੱਜ ਮੌਜੂਦਾ ਹਾਲਾਤ ਇਹ ਨੇ ਨਵੇਂ ਕਮਿਸ਼ਨਰ ਔਰ ਸੰਬੰਧਿਤ ਅਧਿਕਾਰੀ ਦੇ ਮਿਲੀ ਭਗਤ ਨਾਲ ਕਿ ਸਾਰੀਆਂ ਹੀ ਬਿਲਡਿੰਗਾਂ ਨੂੰ ਖੋਲ੍ਹ ਕੇ ਤੇ ਉਹਨੂੰ ਹੋਟਲ ਬਣਾ ਦਿੱਤਾ ਗਿਆ। ਤੁਹਾਨੂੰ ਮੈਂ ਦਿਖਾਣਾ ਚਾਹਾਂਗਾ ਸਰ, ਤੁਸੀਂ ਵੇਖ ਸਕਦੇ ਹੋ ਇੱਕ ਬੰਨੇ ਬਿਲਡਿੰਗ ਦੀ ਡੈਮੋਲੇਸ਼ਨ ਹੋਈ ਪਈ ਹੈ, ਅੱਜ ਉਹ ਪ੍ਰੋਪਰ ਹੋਟਲ ਬਣ ਗਿਆ, ਹੋਟਲ ਦਾ ਰੈਸਟੋ। ਠੀਕ ਹੈ, ਆਪਾਂ ਸ਼ੇਰਾਂ ਵਾਲੇ ਗੇਟ ਦੇ ਅੰਦਰ ਐਂਟਰ ਕਰੀਏ ਤੇ ਹੋਟਲ ਰੈਸਟੋ ਬਣ ਗਿਆ ਵਾ, ਸੀਲ ਬਿਲਡਿੰਗ ਸੀ। ਪਲੇਸ ਇਨ ਬਣ ਗਿਆ, ਸੀਲ ਬਿਲਡਿੰਗ ਸੀ। ਵੁੱਡਸ ਹੈ, ਸੀਲ ਬਿਲਡਿੰਗ ਸੀ। ਫੋਰਚੂਨ ਗ੍ਰੈਂਡ ਵਰਗੀਆਂ ਬਿਲਡਿੰਗਾਂ, ਮੈਂ ਤੁਹਾਨੂੰ ਫੋਟੋਆਂ ਦਵਾਂਗਾ। ਫੋਰਚੂਨ ਗ੍ਰੈਂਡ ਦੀ ਮੈਂ ਖਾਸ ਤੌਰ ਦੇ ਉੱਤੇ ਗੱਲ ਕਰਨਾ ਚਾਹਾਂਗਾ, ਉਹਦੇ ਨਾਲ ਬਿਲਕੁਲ ਦੀਵਾਰ ਦੇ ਨਾਲ ਟਰਾਂਸਫਾਰਮਰ ਲੱਗਦਾ ਹੈ। ਕਾਰਪੋਰੇਸ਼ਨ ਨੇ ਇਹਨਾਂ ਕੋਲੋਂ, ਕਾਰਪੋਰੇਸ਼ਨ ਨੇ ਕੀ ਉੱਥੇ ਵੇਖ ਕੇ ਪਬਲਿਕ ਸੇਫਟੀ ਦੀ ਉਹਨੂੰ ਕਿਹੜੀ ਐਨਓਸੀ ਦੇਤੀ ਕਿ ਟਰਾਂਸਫਾਰਮਰ ਲੱਗਾ, ਹਾਈ ਵੋਲਟੇਜ ਦੀਆਂ ਉੱਥੇ ਤਾਰਾਂ ਜਾ ਰਹੀਆਂ ਨੇ, ਔਰ ਉੱਥੇ ਮੈਂ ਜਿਹੜਾ ਹੈਗਾ ਉਹਨੂੰ ਹੋਟਲ ਖੋਲ੍ਹਣ ਦੀ ਪ੍ਰੋਵੀਜ਼ਨ ਦੇਤੀ, ਔਰ ਉਹ ਵੀ ਇੱਕ ਸੀਲ ਬਿਲਡਿੰਗ ਜਿਹਦੇ ਤੇ ਡੈਮੋਲੇਸ਼ਨ ਦੀ ਕਾਰਵਾਈ ਹੋਈ, ਉਹਦਾ ਟਫਨ ਗਲਾਸ ਉਦੋਂ ਤੱਕ ਤੋੜਿਆ ਗਿਆ। ਅੱਜ ਉਹਨੇ ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰ ਲਿਆ ਕਿ ਅੱਜ ਉਹਦਾ ਹੋਟਲ ਖੁੱਲ ਗਿਆ? ਇਸ ਤਰ੍ਹਾਂ ਦੀਆਂ ਮੈਂ ਟਿਪਸ ਦੇ ਉੱਤੇ ਤੁਹਾਨੂੰ ਤੀਹ ਤੋਂ ਚਾਲੀ ਬਿਲਡਿੰਗਾਂ ਗਿਣਾ ਸਕਦਾ।
ਤੁਹਾਡੇ ਵੱਲੋਂ ਕਿਉਂ ਮੁੱਦਾ ਚੁੱਕਿਆ ਜਾ ਰਿਹਾ ਜੀ?
ਸਰ, ਮੁੱਦਾ ਚੁੱਕਿਆ ਜਾ ਰਿਹਾ, ਇਹਦੇ ਦੋ ਕਾਰਨ ਨੇ। ਇੱਕ ਤੇ ਦੋ ਹਜ਼ਾਰ ਅਠਾਰਾਂ ਪਾਪਰਾ ਐਕਟ ਦੇ ਅਧੀਨ ਬਿਲਡਿੰਗ ਵਾਇਲੇਸ਼ਨ ਹੈ, ਵਾਲ ਸਿਟੀ ਦੇ ਅੰਦਰ ਗੇਟਾਂ ਦੇ ਅੰਦਰ ਕੋਈ ਵੀ ਬਿਲਡਿੰਗ ਨਹੀਂ ਬਣ ਸਕਦੀ। ਠੀਕ ਹੈ, ਅੱਜ ਉੱਥੇ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਹੋਟਲ ਬਣ ਗਿਆ ਹੋਇਆ ਵਾ। ਮੈਂ ਉਹ ਗੱਲ ਨੂੰ ਨਹੀਂ ਮੈਂ ਲੈ ਕੇ ਜਾਣਾ ਚਾਹੁੰਦਾ ਬਰੀਫ ਦੇ ਵਿੱਚ ਕਿ ਉਹਦੇ ਇੱਥੇ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ, ਉਹ ਗੱਲਾਂ ਸਭ ਬਾਅਦ ਦੀਆਂ ਨੇ।
ਪਰ ਹੋਟਲ ਤਿਆਰ ਕਿੱਦਾਂ ਹੋ ਗਏ ਜੀ? ਇਹ ਹੈ ਕਿ ਕਨੈਕਸ਼ਨ ਬਿਜਲੀ ਦਾ ਮਿਲਣਾ, ਪਾਣੀ ਦਾ ਕਨੈਕਸ਼ਨ ਮਿਲਣਾ।
ਬਿਲਕੁਲ ਬਿਲਕੁਲ ਸੱਤਰ ਪਰਸੈਂਟ ਤੱਕ। ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹਾਂਗਾ, ਬਿਜਲੀ ਬੋਰਡ ਦੀ ਅਗਰ ਗੱਲ ਕਰੀਏ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੀ, ਇੱਕ ਬਿਲਡਿੰਗ ਨੂੰ ਚਲਾਉਣ ਚਲਾਉਣ ਦੇ ਵਿੱਚ ਅਗਰ ਉਹ ਬਿਲਡਿੰਗ ਵਾਇਲੇਸ਼ਨ ਵੀ ਹੈਗੀ ਹੈ, ਉਹਦਾ ਸੱਤਰ ਪਰਸੈਂਟ ਜਿਹੜਾ ਹਿੱਸਾ ਹੁੰਦਾ ਉਹ ਬਿਜਲੀ ਬੋਰਡ ਵਾਲਿਆਂ ਦਾ ਹੁੰਦਾ। ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਮੇਰੇ ਕੋਲ ਇੱਕ ਕਾਰਪੋਰੇਸ਼ਨ ਵੱਲੋਂ ਇਹ ਭੇਜੀ ਗਈ ਲੈਟਰ ਹੈ, ਜਿਹਦੇ ਵਿੱਚ ਇਹ ਚੀਜ਼ ਨੂੰ ਕਲੈਰੀਫਾਈ ਕੀਤਾ ਗਿਆ ਕਿ ਵਾਲਡ ਸਿਟੀ ਦੇ ਅੰਦਰ ਗੇਟਾਂ ਦੇ ਅੰਦਰ ਕਿਸੇ ਵੀ ਬਿਲਡਿੰਗ ਨੂੰ ਕੋਈ ਨਾ ਤੇ ਕੋਈ ਨਵਾਂ ਕਨੈਕਸ਼ਨ ਦਿੱਤਾ ਜਾਵੇ ਔਰ ਨਾ ਹੀ ਲੋਡ ਵਧਾਇਆ ਜਾਵੇ। ਠੀਕ ਹੈ ਜੀ। ਆਹ ਇੱਕ ਚਿੱਠੀ ਉਹਨਾਂ ਨੇ ਜਾਰੀ ਕੀਤੀ ਹੋਈ ਹੈ, ਜੇ ਕਿਸੇ ਨੇ ਕਨੈਕਸ਼ਨ ਲੈਣਾ ਜਾਂ ਲੋਡ ਵਧਾਉਣਾ ਹੈ, ਉਹਨੂੰ ਇਸ ਚੀਜ਼ ਦਾ ਵੈਰੀਫਾਈ ਕੀਤਾ ਜਾਵੇ ਕਿ ਹਾਂ ਜੀ ਇਹ ਡੋਮੈਸਟਿਕ ਵਧਾ ਰਿਹਾ, ਪਰ ਉੱਥੇ ਤੇ ਤਕਰੀਬਨ ਹਜ਼ਾਰ ਤੋਂ ਕਰੀਬ ਹੋਟਲ ਬਣ ਚੁੱਕਾ, ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾ ਦਿੱਤੇ ਗਏ ਨੇ।
ਇਹ ਮਿਲੀ ਭੁਗਤ ਕਹਿ ਸਕਦੇ ਹੋ?
ਮੈਂ ਕਹਿੰਦਾ ਜੀ ਸੰਬੰਧਿਤ ਅਧਿਕਾਰੀ, ਸੰਬੰਧਿਤ ਏਟੀਪੀ, ਬਿਲਡਿੰਗ ਇੰਸਪੈਕਟਰ ਔਰ ਐਮਟੀਪੀ ਦੀ ਇਹ ਮਿਲੀ ਭੁਗਤ ਨਾਲ ਹੋ ਰਿਹਾ। ਮੈਂ ਨਾਮ ਲੈਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੋਏਗਾ, ਏਟੀਪੀ ਪਰਮਜੀਤ ਸਿੰਘ ਦੱਤਾ ਔਰ ਬਿਲਡਿੰਗ ਇੰਸਪੈਕਟਰਾਂ ਵੱਲੋਂ ਇਹਨਾਂ ਨੂੰ ਮਿਲੀ ਭੁਗਤ ਨਾਲ ਮੋਟੀ ਕਰਪਸ਼ਨ ਕਰਕੇ ਹਾਈ ਕੋਰਟ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਔਰ ਮੈਂ ਕਹਿੰਦਾ ਕਿ ਅੱਖਾਂ ਦੇ ਉੱਤੇ ਨੋਟਾਂ ਦੀ ਪੱਟੀ ਬੰਨ੍ਹ ਕੇ ਬਿਲਡਿੰਗਾਂ ਬਣਾ ਰਹੇ ਨੇ।
ਪਰ ਤੁਹਾਡੇ ਵੱਲੋਂ ਹੁਣ ਮੁੱਦਾ ਜਿਹੜਾ ਚੁੱਕਿਆ ਜਾਂਦਾ, ਕਾਰਨ ਕੀ ਹੈਗਾ? ਸਰਕਾਰ ਦਾ ਖਜ਼ਾਨਾ ਭਰ ਰਹੇ ਹੋ?
ਹਾਂਜੀ, ਸਰਕਾਰ ਦਾ ਖਜ਼ਾਨੇ ਲਈ, ਸਰਕਾਰ ਦੇ ਵਿੱਤੀ ਖਜ਼ਾਨੇ ਨੂੰ ਲਾਭ ਹੋਵੇ ਜਾਂ ਤੇ ਫਿਰ ਕੀ ਇਹਨਾਂ ਨੇ ਇਹ ਇਹ ਦੋ ਇਹ ਦੁਕਾਨਾਂ ਸੀ, ਦੋ ਮੰਜ਼ਲਾਂ, ਕੋਈ ਟਰਾਂਸਪੋਰਟ ਸੀ, ਕੁਛ ਸੀ, ਕਿ ਸੀ ਐਲ ਯੂ ਪਾਸ ਕੀਤਾ, ਇਹਨੇ ਫੀਸ ਉਤਾਰੀ ਹੈ ਕੋਈ?
ਹੂੰ ਹੂੰ
ਆਪਾਂ ਸੀ ਐਲ ਯੂ ਪਾਸ ਕਰਾਉਂਦੇ ਆ, ਉਹ ਸਰਕਾਰ ਦੇ ਖਾਤੇ ਪੈਸਾ ਜਾਂਦਾ ਵਾ।
ਹੂੰ
ਜੇ ਕੋਈ ਹੋਟਲ ਬਣਿਆ, ਉਹ ਉਹ ਡੇਢ ਡੇਢ ਲੱਖ ਰੁਪਏ ਕਿਰਾਏ ਤੇ ਚੱਲ ਰਿਹਾ ਵਾ, ਉਹਦਾ ਇੱਕ ਪ੍ਰੋਟੋਕੋਲ ਹੁੰਦਾ ਕਿ ਇੱਕ ਮਹੀਨੇ ਦਾ ਕਿਰਾਇਆ, ਇੱਕ ਸਾਲ ਦਾ ਪ੍ਰਾਪਰਟੀ ਟੈਕਸ ਜਾਣਾ। ਉਹ ਤਾਂ ਦਸ ਦਸ ਹਜ਼ਾਰ ਰੁਪਏ ਪ੍ਰਾਪਰਟੀ ਟੈਕਸ ਦੇ ਉਦੋਂ ਬਾਰਾਂ ਬਾਰਾਂ ਹਜ਼ਾਰ ਰੁਪਏ ਪ੍ਰਾਪਰਟੀ ਟੈਕਸ ਭਰ ਗਏ ਤੇ ਲੱਖਾਂ ਰੁਪਏ ਦੇ ਹੋਟਲ ਚਲਾ ਰਹੇ ਨੇ।
ਇਹ ਕਹਿ ਸਕ
ਮੋਟਾ ਸਰਕਾਰ ਦੇ ਖਜ਼ਾਨੇ ਨੂੰ ਇਹ ਜਿਹੜਾ ਪੰਜਾਬੀ ਚ ਕਹਿੰਦੇ ਚੂਨਾ ਲਗਾਇਆ ਜਾ ਰਿਹਾ ਵਾ।
ਚੂਨਾ ਲਗਾਇਆ ਜਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਅਤੇ ਵੱਡੇ ਵੱਡੇ ਅਧਿਕਾਰੀਆਂ ਤੋਂ?
ਮੈਂ ਤੇ ਦੇਖੋ ਜੀ, ਮੈਂ ਵੱਡੇ ਤੋਂ ਵੱਡੇ ਅਧਿਕਾਰੀ ਤੱਕ ਜਾਣ ਨੂੰ ਮੇਰੀਆਂ ਕੰਪਲੇਂਟਾਂ ਗਈਆਂ ਹੋਈਆਂ ਨੇ। ਮਾਨਯੋਗ ਜਿਹੜੇ ਇੱਥੇ ਕਮਿਸ਼ਨਰ ਸਾਹਿਬ ਨੇ, ਉਹ ਬੜੇ ਹੀ ਮੈਂ ਸਮਝਾਂਗਾ ਕਿ ਇਮਾਨਦਾਰ ਆਏ ਨੇ ਕਿ ਜਦੋਂ ਪੁਰਾਣੇ ਕਮਿਸ਼ਨਰ ਨੇ ਸੰਦੀਪ ਰਿਸ਼ੀ ਨੇ ਸਾਰੀਆਂ ਬਿਲਡਿੰਗਾਂ ਨੂੰ ਸੀਲ ਕੀਤਾ, ਡੈਮੋਲੀਸ਼ਨ ਕੀਤਾ, ਅੱਜ ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰ ਲਿਆ ਕਮਿਸ਼ਨਰ ਸਾਹਿਬ ਨੇ ਕਿ ਸਾਰੀਆਂ ਬਿਲਡਿੰਗਾਂ ਖੋਲ ਕੇ ਹੋਟਲ ਬਣ ਗਏ। ਜਦ ਪੈਸਿਆਂ ਦੀ ਖੇਡ ਹੈ ਜੀ, ਮੋਟੇ ਲੈਵਲ ਦੇ ਉੱਤੇ ਹੋ ਰਿਹਾ।
ਪੈਸਿਆਂ ਦੀ ਖੇਲ ਹੈ ਜੀ, ਕਹਿ ਸਕਦੇ ਹਾਂ।
ਮੇਰੇ ਕੋਲ ਤੁਸੀਂ ਐਕਟ ਦੀਆਂ ਕਾਪੀਆਂ ਲੈ ਸਕਦੇ ਹੋ, ਦੋ ਹਜ਼ਾਰ ਅਠਾਰਾਂ ਪੈਪਰਾ ਦੇ ਐਕਟ ਦੀਆਂ ਮੈਂ ਕਾਪੀਆਂ ਹੱਥ 'ਚ ਫੜ ਕੇ ਬੈਠਾ ਜੇ, ਜਿਹ 'ਚ ਕਲੀਅਰ ਹਾਈ ਕੋਰਟ ਨੇ ਜੱਜਮੈਂਟ ਦਿੱਤੀ ਹੈ ਕਿ ਇੱਥੇ ਕੋਈ ਵਾਇਲੇਸ਼ਨ ਨਹੀਂ ਹੋਣੀ।
ਇਹ ਲੱਗਦਾ ਕਿ ਹਾਈ ਕੋਰਟ ਦਾ ਵੀ ਨਿੰਦਿਆ ਕੀਤੀ ਗਈ ਹੈ।
ਮੈਂ ਕਹਿੰਦਾ ਹਾਈ ਕੋਰਟ ਦੇ ਹੁਕਮਾਂ ਨੂੰ ਛਿੱਕੇ ਟੰਗਿਆ ਗਿਆ ਭਾਜੀ। ਮੈਂ ਹਾਈ ਕੋਰਟ ਦੇ ਹੁਕਮਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਔਰ ਸੈਂਟਰ ਦੇ ਵਿੱਚ ਖਾਸ ਕਰਕੇ ਔਰ ਬਿਜਲੀ ਬੋਰਡ।
ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡਾ?
ਅਗਲਾ ਸਰ, ਮੈਂ ਇਹਨਾਂ ਸਾਰੇ ਹੋਟਲਾਂ ਦੀ ਉੱਤੇ ਮੇਰੀ ਕੰਪਲੇਂਟਾਂ ਆਲਰੇਡੀ ਮੂਵ ਨੇ, ਅਗਰ ਇਹਦੇ ਤੇ ਕੋਈ ਕਾਰਵਾਈ ਨਾ ਹੋਈ ਮੈਂ ਜਲਦੀ ਹਾਈ ਕੋਰਟ ਦਾ ਰੁਖ ਕਰਾਂਗਾ ਔਰ ਆਪਣੀਆਂ ਸਾਰੀਆਂ ਕੰਪਲੇਂਟਾਂ ਦਾ ਰਿਕਾਰਡ ਜਲਦੀ ਖਾਸ ਕਰਕੇ ਸੈਂਟਰ ਦਾ ਮੈਂ ਡਾਇਰੈਕਟਰ ਵਿਜੀਲੈਂਸ ਨੂੰ ਭੇਜ ਕੇ ਕਹਾਂਗਾ ਕਿ ਇਹਨਾਂ ਬਿਲਡਿੰਗਾਂ ਨੂੰ ਵੈਰੀਫਾਈ ਕੀਤਾ ਜਾਵੇ, ਕਿਹੜੀਆਂ ਬਿਲਡਿੰਗਾਂ ਖੋਲ੍ਹ ਕੇ, ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾਏ ਗਏ ਨੇ, ਉਹਨਾਂ ਨੂੰ ਵੈਰੀਫਾਈ ਕੀਤਾ ਕਿਹੜੇ ਅਧਿਕਾਰਾਂ ਨਾਲ ਖੋਲ੍ਹਿਆ ਗਿਆ, ਕਿਹਦੇ ਹੁਕਮਾਂ ਨਾਲ ਖੋਲ੍ਹਿਆ ਗਿਆ।
ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰ ਲਿਆ ਮੌਜੂਦਾ ਏਟੀਪੀ ਨੇ?
ਹਾਈ ਕੋਰਟ ਦਾ ਰੁਖ ਕਰੋਗੇ?
ਬਿਲਕੁਲ ਬਿਲਕੁਲ ਸਰ, ਹਾਈ ਕੋਰਟ ਦਾ ਜਲਦੀ ਤੋਂ ਜਲਦੀ ਰੁਖ ਕਰਾਂਗੇ। ਇਸ ਤੋਂ ਪਹਿਲੇ ਮੈਂ ਇਹਨਾਂ ਸਾਰੀਆਂ ਬਿਲਡਿੰਗਾਂ ਦੀਆਂ ਮੈਂ ਜਿਹੜੀਆਂ ਨੇ ਆਪਣਾ ਇੱਕ ਕੰਪਲੇਂਟ ਮੂਵ ਔਨ ਕਰਕੇ ਵਿਜੀਲੈਂਸ ਦੇ ਵਿੱਚ ਮੈਂ ਇਹਦੀ ਚੈੱਕ ਦਵਾਂਗਾ ਇਨਵੈਸਟੀਗੇਸ਼ਨ ਲਈ। ਹੈਗਾ ਘਿਓ ਮੰਡੀ ਦੇ ਵਿੱਚ ਹੋਟਲ, ਇਹਦੇ ਵਿੱਚ ਮੈਨੂੰ ਸਿੱਧੇ ਤੌਰ ਦੇ ਉੱਤੇ ਗੁੰਮਰਾਹ ਕੀਤਾ ਜਾ ਰਿਹਾ ਕਿ ਜੀ ਇਹ ਆਪ ਨੂੰ ਕਦੀ ਕਹਿੰਦੇ ਟਰਸਟ 'ਚ ਪੈਂਦਾ, ਠੀਕ ਹੈ ਜੀ। ਕਾਰਪੋਰੇਸ਼ਨ ਦੀ ਹਦੂਦ ਅੰਦਰ ਪੈ ਰਹੀਆਂ ਬਿਲਡਿੰਗਾਂ ਕਿਸ ਤਰ੍ਹਾਂ ਮੈਂ ਮੈਨੂੰ ਇਹ ਦੱਸਿਆ ਜਾਵੇ। ਫਿਰ ਤੁਸੀਂ ਆਹ ਦੇਖੋ, ਇੱਕ ਹੋਟਲ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਖਾਸ ਕਰਕੇ। ਇਹ ਜਲਿਆਂ ਵਾਲੇ ਬਾਗ ਦੇ ਕੋਲ ਦਰਬਾਰ ਸਾਹਿਬ ਦੇ ਮਹਿਜ ਸੌ ਮੀਟਰ ਦੇ ਉੱਤੇ ਬਿਲਡਿੰਗ ਬਣ ਰਹੀ ਹੈ। ਮੈਂ ਕੰਪਲੇਂਟ ਕਰਦਾ, ਕਹਿੰਦੇ ਟਰਸਟ 'ਚ ਪੈਂਦੀ ਹੈ। ਲੱਕੜ ਮੰਡੀ ਕਹਿੰਦੇ ਜੀ ਕਿ ਕਾਰਪੋਰੇਸ਼ਨ 'ਚ ਪੈਂਦੀ ਹੈ, ਲੇਕਿਨ ਜਿਹੜਾ ਲੱਕੜ ਮੰਡੀ ਚੌਂਕ ਹੈ ਉਹ ਟਰਸਟ 'ਚ ਪੈਂਦਾ। ਸਿੱਧੇ ਤੌਰ ਤੇ ਗੁੰਮਰਾਹ ਕਰਕੇ ਦੋ ਮੰਜ਼ਿਲਾਂ ਖੜੀਆਂ ਕਰ ਦਿੱਤੀਆਂ ਗਈਆਂ। ਆਹ ਸੀਲ ਬਿਲਡਿੰਗਾਂ ਦੀਆਂ ਫੋਟੋਆਂ ਲਓ ਸੈਂਟਰ ਹਲਕੇ ਦੀ।
ਤੇ ਕਿੰਨੇ ਹੋਟਲ ਹੈਗੇ ਹੁਣ?
ਮੇਰੇ ਨੋਟਿਸ ਦੇ ਵਿੱਚ ਤੇ ਜੀ ਜੇ ਮੈਂ ਰੀਸੈਂਟਲੀ ਗੱਲ ਕਰਾਂ ਤੇ ਮੈਂ ਨੱਬੇ ਮੈਂ ਤੁਹਾਨੂੰ ਨੱਬੇ ਤੋਂ ਪਚਾਨਵੇਂ ਹੋਟਲਾਂ ਦਾ ਰਿਕਾਰਡ ਦੇ ਦਵਾਂ। ਇਹ ਸੁਮਨ ਕੈਸਟਲ ਹੋਟਲ ਹੈ ਜੀ, ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਬਿਲਡਿੰਗ ਬਣੀ, ਸੀਲ ਬਿਲਡਿੰਗ ਹੈ। ਔਰ ਆਹ ਦੇਖੋ ਮੇਰੇ ਵੱਲੋਂ ਲਗਾਤਾਰ ਜਿਹੜਾ ਇਹਨਾਂ ਨਹੀਂ ਇਹ ਮੈਂ ਤਾਂ ਕਹਾਂਗਾ ਜੀ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਡਿਊਟੀ ਮੈਂ ਭੁਗਤਾ ਰਿਹਾ ਵਾਂ। ਸ਼ਰੇਆਮ ਵੇਖੋ ਸੀਲ ਬਿਲਡਿੰਗ ਨੂੰ ਲੱਗਾ ਹੋਇਆ, ਇਹ ਸੀਲ ਬਿਲਡਿੰਗ ਹੈ ਔਰ ਅੱਜ ਇਹ ਹੋਟਲ ਤਿਆਰ ਹੋ ਗਿਆ, ਅਤਰੀ ਰੈਜ਼ੀਡੈਂਸੀ ਨਾਮ ਲਵਾਂਗਾ ਇਹਦਾ ਮੈਂ। ਫਿਰ ਇਸ ਤੋਂ ਬਾਅਦ ਆ ਜਾਓ ਜੀ, ਇਹ ਲਓ ਆਹ ਦੇਖੋ ਸੀਲ ਬਿਲਡਿੰਗ ਕਾਰਪੋਰੇਸ਼ਨ ਦੀ ਲੈਟਰ ਲੱਗੀ ਵੀ ਹੈ। ਆਹ ਦੇਖੋ
ਅਥਾਰਟੀ ਹੈ ਫਿਰ ਕੌਣ ਦੇ ਰਿਹਾ ਇਹਨਾਂ ਨੂੰ ਜੀ?
ਇਹ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਤੇ ਸੰਬੰਧਿਤ ਅਧਿਕਾਰੀ, ਮੌਜੂਦਾ ਏਟੀਪੀ।
ਹੂੰ ਤੇ ਬਿਲਡਿੰਗਾਂ ਸੀਲ ਦੇ ਬਾਵਜੂਦ ਵੀ, ਤੇ ਬਿਲਡਿੰਗਾਂ ਸੀਲ ਹੋਣ ਦੇ ਬਾਵਜੂਦ ਵੀ।
ਮੈਂ ਵੇਖੋ ਸਰ ਸੀਲ ਹੈ ਜੀ। ਅੱਜ ਇਹ ਹੋਟਲ ਲੈ ਲਓ ਅਲਪਾਈਨ ਵੀ
ਅੱਛਾ, ਹੋਟਲ ਤਿਆਰ ਹੋ ਗਿਆ ਸੀਲ ਬਿਲਡਿੰਗ।
ਲਓ ਜੀ। ਇਹ ਅਲਪਾਈਨ, ਇਹਦੇ ਚ ਮੈਂ ਇੱਕ ਚੀਜ਼ ਮੈਂਸ਼ਨ ਕਰਨਾ ਚਾਹਾਂਗਾ, ਇਹ ਅਲਪਾਈਨ ਵਿਊ ਵੇਖ ਚੁੱਕਾ, ਇੱਥੇ ਹੋਟਲ ਆ ਚੁੱਕਾ ਹੁਣ ਵਿਡੋਜ, ਜਿੱਥੇ ਅਲਪਾਈਨ ਵਿਊ ਲਿਖਿਆ ਤੇ ਵਿਡੋਜ ਲਿਖਤਾ ਇਹਨਾਂ ਨੇ।
ਕਰੋੜਾਂ ਰੁਪਈਆਂ ਦਾ ਚੂਨਾ ਲੱਗ ਰਿਹਾ ਸਰਕਾਰ ਨੂੰ।
ਮੈਂ ਕਹਿੰਦਾ ਜੀ ਕਰੋੜਾਂ ਰੁਪਏ ਦਾ ਚੂਨਾ ਲੱਗ ਰਿਹਾ ਜੀ। ਆਹ ਵੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਚਾਹਾਂਗਾ, ਖਾਸ ਕਰਕੇ ਮੈਂਸ਼ਨ ਕਰਨਾ ਚਾਹਾਂਗਾ। ਮੈਨੂੰ ਲੱਗਦਾ ਉਹਨੇ ਉਹ ਫੋਟੋ ਹੀ ਨਹੀਂ ਕੱਢੀ ਯਾਰ। ਆਹ ਦੇਖੋ ਸੀਲ ਬਿਲਡਿੰਗ, ਹਾਂਜੀ ਡੈਮੋਲੇਸ਼ਨ ਹੋਈ ਪਈ ਹੈ।
ਅੱਛਾ, ਤੇ ਪਹਿਲਾਂ ਦੀ ਤੁਸੀਂ ਤੇ
ਤੁਸੀਂ ਡੈਮੋਲੇਸ਼ਨ ਦੇ ਹਾਲਾਤ ਵੇਖ ਸਕਦੇ ਹੋ ਤੇ ਅੱਜ ਹੋਟਲ ਰੈਸਟੋ ਬਣ ਚੁੱਕਾ ਹੋਇਆ।